ਦਲਜੀਤ ਜੀ ਦੇ ਵਿਆਹ 'ਚ ਵਗ ਗਿਆ, ਵਗ ਜਾਣ ਦੇ, ਉਹਦਾ ਕੰਮ ਆ, ਹਨਾ? ਉਹ ਅਗਲੇ ਦੇ ਕੋਲੇ ਪੈਸਾ, ਉਹ ਲਾਈ ਜਾਂਦੇ ਨੇ। ਪਰ ਤੁਸੀਂ ਇੱਥੇ ਆ ਕੇ ਕਦੋਂ ਡਟੋਗੇ ਵੀ ਅਸੀਂ ਕੀ ਕਰ ਰਹੇ ਹਾਂ? ਘਰੇ ਬੈਠੇ ਅਸੀਂ ਇਕੱਲੇ ਬਸ ਬੋਲੀ ਜਾਂਦੇ ਰਹਿੰਦੇ ਆ, ਉੱਥੇ ਲੜੀ ਜਾਂਦੇ ਆ, ਦਲਜੀਤ ਉਹਦੇ ਵਿਆਹ 'ਚ ਵਗ ਗਿਆ, ਉਹ ਉਹਦੇ ਵਿਆਹ 'ਚ ਵਗ ਗਿਆ। ਤੁਸੀਂ ਜਿਹੜੇ ਜਿੱਥੇ ਕੰਮ ਕਰਨ ਵਾਲਾ, ਤੁਸੀਂ ਕਿੱਥੇ ਆਏ ਹੋ? ਕਿਸੇ ਦਾ ਵਿਆਹ ਹੋਇਆ, ਕਿਸੇ ਦਾ ਸ਼ਾਦੀ ਹੋਈ ਹੈ, ਅਸੀਂ ਆਪਣੇ ਲੜਾਈਆਂ ਅਸੀਂ ਉੱਧਰ ਧਿਆਨ ਭਟਕਾ ਲਿਆ, ਉਹ ਮਾੜਾ, ਉਹ ਚੰਗਾ, ਉਹ ਮਾੜਾ। ਦੇਖੋ, ਦਲਜੀਤ ਉਹ ਹਰ ਇੱਕ ਦਾ ਕੋਈ ਉਹ ਅਗਲਾ ਦਾ ਕੰਮ ਹੈ, ਇਹ ਪਤਾ ਹੀ ਗੱਲ ਆ। ਇਹ ਮੈਂ ਇਸ ਚੀਜ਼ ਦਾ ਟਿੱਪਣੀ ਨਹੀਂ ਕਰਦਾ, ਹਨਾ? ਜੋ ਜਿਹਦਾ ਹੁੰਦਾ, ਵਿਆਹ ਹੁੰਦੇ ਰਹਿਣਗੇ, ਸ਼ਾਦੀਆਂ ਹੁੰਦੀਆਂ ਰਹਿਣਗੀਆਂ।
ਜੇ ਆਪਾਂ ਗੱਲ ਕਰੀਏ ਦੁਨੀਆ ਦੇ ਵਿੱਚ, ਪਹਿਲਾਂ ਤਾਂ ਚਰਚਾ ਅੰਦੋਲਨ ਦੀ ਆ, ਹੁਣ ਦੂਸਰੀ ਚਰਚਾ ਅੰਬਾਨੀਆਂ ਦੇ ਵਿਆਹਾਂ ਦੀ ਆ।
ਹਾਂਜੀ, ਬਿਲਕੁਲ।
ਦਲਜੀਤ ਨੂੰ ਲੈ ਕੇ, ਰਿਹਾਨਾ ਨੂੰ ਲੈ ਕੇ ਬਹੁਤ ਤਰ੍ਹਾਂ ਸਵਾਲ।
ਇਹ ਛੋਟੀਆਂ ਗੱਲਾਂ ਨੇ। ਦੇਖੋ, ਦਲਜੀਤ ਉਹ ਹਰ ਇੱਕ ਦਾ ਕੋਈ ਉਹ ਅਗਲਾ ਦਾ ਕੰਮ ਹੈ, ਇਹ ਪਤਾ ਹੀ ਗੱਲ ਆ। ਇਹ ਮੈਂ ਇਸ ਚੀਜ਼ ਦਾ ਟਿੱਪਣੀ ਨਹੀਂ ਕਰਦਾ, ਹਨਾ? ਜੋ ਜਿਹਦਾ ਹੁੰਦਾ, ਵਿਆਹ ਹੁੰਦੇ ਰਹਿਣਗੇ, ਸ਼ਾਦੀਆਂ ਹੁੰਦੀਆਂ ਰਹਿਣਗੀਆਂ, ਤਾਂ ਹੁੰਦੀਆਂ ਰਹਿਣੀਆਂ ਨੇਗੀਆਂ, ਠੀਕ ਹੈ। ਪਰ ਸਾਡੀ ਤਾਂ ਕਿਰਤੀ ਕਾਮੇ ਦੀ ਲੜਾਈ ਆ, ਸਾਡੇ ਕਿਸਾਨਾਂ ਦੀ ਲੜਾਈ ਆ, ਅਸੀਂ ਕਿਸ ਤੋਂ ਕੀ ਲੈਣਾ, ਹਨਾ? ਅਸੀਂ ਆਪਣੇ ਲਈ ਲੜੀਏ। ਸਾਡਾ ਤਾਂ ਇਹ ਕੰਮ ਹੁੰਦਾ, ਅਸੀਂ ਤਾਂ ਬਸ ਉੱਧਰ ਦੇਖੀ ਜਾਂਦੇ ਹਾਂ, ਅਸੀਂ ਆਪ ਦੇ ਵੱਲ ਨਹੀਂ ਦੇਖਦੇ, ਉਹ ਸਵਾਦ ਲਈ ਜਾਂਦੇ ਹਾਂ। ਕਿਸੇ ਦਾ ਵਿਆਹ ਹੋਇਆ, ਕਿਸੇ ਦਾ ਸ਼ਾਦੀ ਹੋਈ ਹੈ, ਅਸੀਂ ਆਪਣੇ ਲੜਾਈਆਂ ਦੀ ਅਸੀਂ ਉੱਧਰ ਧਿਆਨ ਭਟਕਾ ਲਿਆ, ਉਹ ਮਾੜਾ, ਉਹ ਚੰਗਾ, ਉਹ ਮਾੜਾ। ਪਰ ਤੁਸੀਂ ਆਪਾਂ ਕਿੰਨੇ ਕੁ ਚੰਗੇ ਆ? ਆਪਾਂ ਇੱਕ ਚੀਜ਼ ਦੇਖੀ ਵੀ ਜਿੰਨਾ ਅਸੀਂ ਆਪਣੇ ਅੰਦਰ ਝਾਤੀ ਮਾਰਾਂਗੇ ਵੀ ਅਸੀਂ ਕੀ ਕਰ ਰਹੇ ਹਾਂ। ਘਰੇ ਬੈਠੇ ਅਸੀਂ ਇਕੱਲੇ ਬਸ ਬੋਲੀ ਜਾਂਦੇ ਰਹਿੰਦੇ ਹਾਂ, ਉੱਥੇ ਲੜੀ ਜਾਂਦੇ ਹਾਂ, ਦਲਜੀਤ ਉਹਦੇ ਵਿਆਹ 'ਚ ਵਗ ਗਿਆ, ਉਹ ਉਹਦੇ ਵਿਆਹ 'ਚ ਵਗ ਗਿਆ। ਤੁਸੀਂ ਜਿਹੜੇ ਜਿੱਥੇ ਕੰਮ ਕਰਨ ਵਾਲਾ, ਤੁਸੀਂ ਕਿੱਥੇ ਆਏ ਹੋ? ਹੁਣ ਕਈ ਮੈਂ ਦੇਖਿਆ, ਕਈ ਸਾਡੇ ਭਰਾ ਬਾਹਰ ਬੈਠੇ ਬੋਲੀ ਜਾਂਦੇ ਨੇਗੇ, ਹਨਾ? ਇੱਕ ਦੋ ਭਰਾ ਹੁੰਦੇ ਨੇਗੇ, ਉਹਨਾਂ ਨੂੰ ਯਾਰ ਦਲਜੀਤ ਜੀ ਦੇ ਵਿਆਹ 'ਚ ਵਗ ਗਿਆ, ਵਗ ਜਾਣ ਦੇ, ਉਹਦਾ ਕੰਮ ਆ, ਹਨਾ? ਉਹ ਅਗਲੇ ਦੇ ਕੋਲੇ ਪੈਸਾ, ਉਹ ਲਾਈ ਜਾਂਦੇ ਨੇ। ਪਰ ਤੁਸੀਂ ਇੱਥੇ ਆ ਕੇ ਕਦੋਂ ਡਟੋਗੇ, ਹਨਾ? ਜਦੋਂ ਇਹ ਸਿਸਟਮ ਉਦੋਂ ਸੁਧਰੂਗਾ ਜਦੋਂ ਇਕੱਲਾ ਇਕੱਲਾ ਬੰਦਾ ਇਸ ਚੀਜ਼ ਲਈ ਜਾਗਰੂਕ ਹੋ ਜਾਊਗਾ। ਹਰ ਇੱਕ ਬੰਦੇ ਦੇ ਵਿੱਚ ਇਹ ਸੋਚ ਬਣ ਜੂਗੀ ਯਾਰ ਇਹ ਲੜਾਈ ਸਾਡੀ ਆ। ਜਾਂ ਕਿਤੇ ਵੀ ਦੇਖੋ, ਕਿਤੇ ਕੋਈ ਗੱਲ ਪੰਜਾਬ ਦੇ ਹੱਕਾਂ ਦੀ ਗੱਲ ਆ, ਹਰ ਇੱਕ ਬੰਦਾ ਇਹ ਗੱਲ ਕਹਿੰਦਾ ਜਦੋਂ ਕੋਈ ਅੰਦੋਲਨ ਚੱਲਦਾ, ਮੈਂ ਕੀ ਲੈਣਾ, ਇਹ ਸੋਚ ਨਹੀਂ ਹੋਣੀ ਚਾਹੀਦੀ। ਅਸੀਂ ਉਹਨਾਂ ਚੀਜ਼ਾਂ ਦੇ ਵਿੱਚ ਨਾ ਉਲਝੀਏ, ਅਸੀਂ ਇਕੱਠੇ ਹੋ ਕੇ ਜਿੱਧਰ ਧਿਆਨ ਦੇਣ ਵਾਲਾ ਉੱਧਰ ਨੂੰ ਧਿਆਨ ਦੇਈਏ। ਦਲਜੀਤ ਜੀ ਦੇ ਵਿਆਹ 'ਚ ਵਗ ਗਿਆ, ਵਗ ਜਾਣ ਦੇ, ਉਹਦਾ ਕੰਮ ਆ, ਹਨਾ? ਉਹ ਅਗਲੇ ਦੇ ਕੋਲੇ ਪੈਸਾ, ਉਹ ਲਾਈ ਜਾਂਦੇ ਨੇ। ਪਰ ਤੁਸੀਂ ਇੱਥੇ ਆ ਕੇ ਕਦੋਂ ਡਟੋਗੇ ਵੀ ਅਸੀਂ ਕੀ ਕਰ ਰਹੇ ਹਾਂ? ਘਰੇ ਬੈਠੇ ਅਸੀਂ ਇਕੱਲੇ ਬਸ ਬੋਲੀ ਜਾਂਦੇ ਰਹਿੰਦੇ ਆ, ਉੱਥੇ ਲੜੀ ਜਾਂਦੇ ਆ, ਦਲਜੀਤ ਉਹਦੇ ਵਿਆਹ 'ਚ ਵਗ ਗਿਆ, ਉਹ ਉਹਦੇ ਵਿਆਹ 'ਚ ਵਗ ਗਿਆ। ਤੁਸੀਂ ਜਿਹੜੇ ਜਿੱਥੇ ਕੰਮ ਕਰਨ ਵਾਲਾ, ਤੁਸੀਂ ਕਿੱਥੇ ਆਏ ਹੋ? ਕਿਸੇ ਦਾ ਵਿਆਹ ਹੋਇਆ, ਕਿਸੇ ਦਾ ਸ਼ਾਦੀ ਹੋਈ ਹੈ, ਅਸੀਂ ਆਪਣੇ ਲੜਾਈਆਂ ਅਸੀਂ ਉੱਧਰ ਧਿਆਨ ਭਟਕਾ ਲਿਆ, ਉਹ ਮਾੜਾ, ਉਹ ਚੰਗਾ, ਉਹ ਮਾੜਾ। ਦੇਖੋ, ਦਲਜੀਤ ਉਹ ਹਰ ਇੱਕ ਦਾ ਕੋਈ ਉਹ ਅਗਲਾ ਦਾ ਕੰਮ ਹੈ, ਇਹ ਪਤਾ ਹੀ ਗੱਲ ਆ। ਇਹ ਮੈਂ ਇਸ ਚੀਜ਼ ਦਾ ਟਿੱਪਣੀ ਨਹੀਂ ਕਰਦਾ, ਹਨਾ? ਜੋ ਜਿਹਦਾ ਹੁੰਦਾ, ਵਿਆਹ ਹੁੰਦੇ ਰਹਿਣਗੇ, ਸ਼ਾਦੀਆਂ ਹੁੰਦੀਆਂ ਰਹਿਣਗੀਆਂ।
ਜੇ ਆਪਾਂ ਗੱਲ ਕਰੀਏ ਦੁਨੀਆ ਦੇ ਵਿੱਚ, ਪਹਿਲਾਂ ਤਾਂ ਚਰਚਾ ਅੰਦੋਲਨ ਦੀ ਆ, ਹੁਣ ਦੂਸਰੀ ਚਰਚਾ ਅੰਬਾਨੀਆਂ ਦੇ ਵਿਆਹਾਂ ਦੀ ਆ।
ਹਾਂਜੀ, ਬਿਲਕੁਲ।
ਦਲਜੀਤ ਨੂੰ ਲੈ ਕੇ, ਰਿਹਾਨਾ ਨੂੰ ਲੈ ਕੇ ਬਹੁਤ ਤਰ੍ਹਾਂ ਸਵਾਲ।
ਇਹ ਛੋਟੀਆਂ ਗੱਲਾਂ ਨੇ। ਦੇਖੋ, ਦਲਜੀਤ ਉਹ ਹਰ ਇੱਕ ਦਾ ਕੋਈ ਉਹ ਅਗਲਾ ਦਾ ਕੰਮ ਹੈ, ਇਹ ਪਤਾ ਹੀ ਗੱਲ ਆ। ਇਹ ਮੈਂ ਇਸ ਚੀਜ਼ ਦਾ ਟਿੱਪਣੀ ਨਹੀਂ ਕਰਦਾ, ਹਨਾ? ਜੋ ਜਿਹਦਾ ਹੁੰਦਾ, ਵਿਆਹ ਹੁੰਦੇ ਰਹਿਣਗੇ, ਸ਼ਾਦੀਆਂ ਹੁੰਦੀਆਂ ਰਹਿਣਗੀਆਂ, ਤਾਂ ਹੁੰਦੀਆਂ ਰਹਿਣੀਆਂ ਨੇਗੀਆਂ, ਠੀਕ ਹੈ। ਪਰ ਸਾਡੀ ਤਾਂ ਕਿਰਤੀ ਕਾਮੇ ਦੀ ਲੜਾਈ ਆ, ਸਾਡੇ ਕਿਸਾਨਾਂ ਦੀ ਲੜਾਈ ਆ, ਅਸੀਂ ਕਿਸ ਤੋਂ ਕੀ ਲੈਣਾ, ਹਨਾ? ਅਸੀਂ ਆਪਣੇ ਲਈ ਲੜੀਏ। ਸਾਡਾ ਤਾਂ ਇਹ ਕੰਮ ਹੁੰਦਾ, ਅਸੀਂ ਤਾਂ ਬਸ ਉੱਧਰ ਦੇਖੀ ਜਾਂਦੇ ਹਾਂ, ਅਸੀਂ ਆਪ ਦੇ ਵੱਲ ਨਹੀਂ ਦੇਖਦੇ, ਉਹ ਸਵਾਦ ਲਈ ਜਾਂਦੇ ਹਾਂ। ਕਿਸੇ ਦਾ ਵਿਆਹ ਹੋਇਆ, ਕਿਸੇ ਦਾ ਸ਼ਾਦੀ ਹੋਈ ਹੈ, ਅਸੀਂ ਆਪਣੇ ਲੜਾਈਆਂ ਅਸੀਂ ਉੱਧਰ ਧਿਆਨ ਭਟਕਾ ਲਿਆ, ਉਹ ਮਾੜਾ, ਉਹ ਚੰਗਾ, ਉਹ ਮਾੜਾ। ਪਰ ਤੁਸੀਂ ਆਪਾਂ ਕਿੰਨੇ ਕੁ ਚੰਗੇ ਆ?
ਆਪਾਂ ਇੱਕ ਚੀਜ਼ ਦੇਖੀ ਵੀ ਜਿੰਨਾ ਅਸੀਂ ਆਪਣੇ ਅੰਦਰ ਝਾਤੀ ਮਾਰਾਂਗੇ ਵੀ ਅਸੀਂ ਕੀ ਕਰ ਰਹੇ ਹਾਂ, ਘਰੇ ਬੈਠੇ ਅਸੀਂ ਇਕੱਲੇ ਬਸ ਬੋਲੀ ਜਾਂਦੇ ਰਹਿੰਦੇ ਹਾਂ, ਆ ਉੱਥੇ ਲੜੀ ਜਾਂਦੇ ਹਾਂ, ਦਿਲਜੀਤ ਉਹਦੇ ਵਿਆਹ 'ਚ ਵਗ ਗਿਆ, ਉਹ ਉਹਦੇ ਵਿਆਹ 'ਚ ਵਗ ਗਿਆ, ਤੁਸੀਂ ਜਿਹੜੇ ਜਿੱਥੇ ਕੰਮ ਕਰਨ ਵਾਲਾ ਤੁਸੀਂ ਕਿੱਥੇ ਆਏ ਹੋ? ਹੁਣ ਕਈ ਮੈਂ ਦੇਖਿਆ ਕਈ ਸਾਡੇ ਭਰਾ ਬਾਹਰ ਬੈਠੇ ਬੋਲੀ ਜਾਂਦੇ ਨੇਗੇ, ਹਨਾ, ਇੱਕ ਦੋ ਭਰਾ ਹੁੰਦੇ ਨੇਗੇ, ਉਹਨਾਂ ਨੂੰ ਯਾਰ ਦਿਲਜੀਤ ਜੀ ਦੇ ਵਿਆਹ 'ਚ ਵਗ ਗਿਆ ਵਗ ਜਾਣ ਦੇ, ਉਹਦਾ ਕੰਮ ਆ, ਹਨਾ, ਉਹ ਅਗਲੇ ਦੇ ਕੋਲੇ ਪੈਸਾ ਉਹ ਲਾਈ ਜਾਂਦੇ ਨੇ, ਪਰ ਤੁਸੀਂ ਇੱਥੇ ਆ ਕੇ ਕਦੋਂ ਡਟੋਗੇ, ਹਨਾ? ਜਦੋਂ ਇਹ ਸਿਸਟਮ ਉਦੋਂ ਸੁਧਰੂਗਾ ਜਦੋਂ ਕੱਲਾ ਕੱਲਾ ਬੰਦਾ ਇਸ ਚੀਜ਼ ਲਈ ਜਾਗਰੂਕ ਹੋ ਜਾਊਗਾ। ਆ ਹਰ ਇੱਕ ਬੰਦੇ ਦੇ ਵਿੱਚ ਇਹ ਸੋਚ ਬਣ ਜੂਗੀ ਵੀ ਯਾਰ ਇਹ ਲੜਾਈ ਸਾਡੀ ਆ। ਜਾਂ ਕਿਤੇ ਵੀ ਦੇਖੋ, ਕਿਤੇ ਕੋਈ ਗੱਲ ਪੰਜਾਬ ਦੇ ਹੱਕਾਂ ਦੀ ਗੱਲ ਆ, ਹਰ ਇੱਕ ਬੰਦਾ ਇਹ ਗੱਲ ਕਹਿੰਦਾ ਜਦੋਂ ਕੋਈ ਅੰਦੋਲਨ ਚੱਲਦਾ ਮੈਂ ਕੀ ਲੈਣਾ, ਇਹ ਸੋਚ ਨਹੀਂ ਹੋਣੀ ਚਾਹੀਦੀ। ਅਸੀਂ ਉਹਨਾਂ ਚੀਜ਼ਾਂ ਦੇ ਵਿੱਚ ਨਾ ਉਲਝੀਏ, ਅਸੀਂ ਇਕੱਠੇ ਹੋ ਕੇ ਜਿੱਧਰ ਧਿਆਨ ਦੇਣ ਵਾਲਾ ਉੱਧਰ ਨੂੰ ਧਿਆਨ ਦੇਈਏ।